ਏਅਰਪੋਰਟ ਤੇ ਪੈ ਗਏ ਖਿਲਾਰੇ, ਕਾਂਗਰਸ ਦੇ ਸੂਬਾ ਪ੍ਰਧਾਨ ਦੇ ਸਾਹਮਣੇ ਹੀ ਭਖ ਗਿਆ ਸਾਰਾ ਮਾਹੌਲ। ਵਿਧਾਨ ਸਭਾ ਦੀ ਸੀਟ ਪਿੱਛੇ ਪਏ ਪਵਾੜੇ, ਤੁਸੀਂ ਵੀ ਦੇਖੋ ਇਸ ਵੇਲੇ ਦੀ ਵਾਇਰਲ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਹ ਪੂਰਾ ਮਾਹੌਲ ਭਖਦਾ ਹੈ ਵਿਧਾਨ ਸਭਾ ਦੀ ਸੀਟ ਪਿੱਛੇ, ਜਦੋਂ ਇੱਕ ਨਵੇਂ ਵਿਅਕਤੀ ਨੂੰ ਟਿਕਟ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਕਾਂਗਰਸ ਦੇ ਵਰਕਰ ਤੇ ਪੱਪੂ ਯਾਦਵ ਦੇ ਸਮਰਥਕ ਆਪਸ ਦੇ ਵਿੱਚ ਟਿਕਟ ਦੇ ਪਿੱਛੇ ਲੜਦੇ ਝਗੜਦੇ ਨਜ਼ਰ ਆ ਰਹੇ ਨੇ। ਵਿਧਾਨ ਸਭਾ ਦੀ ਸੀਟ ਦੇ ਪਿੱਛੇ ਇਹ ਪੂਰਾ ਹੜਕੰਪ ਮੱਚਦਾ ਹੈ। ਦੱਸ ਦਈਏ ਕਿ ਦਿੱਲੀ ਤੋਂ ਕਾਂਗਰਸ ਸੂਬਾ ਪ੍ਰਧਾਨ ਰਜੇਸ਼ ਰਾਮ ਵਾਪਸ ਪਰਤੇ ਸੀ, ਜਿਨ੍ਹਾਂ ਦਾ ਸਵਾਗਤ ਕਰਨ ਦੇ ਲਈ ਇੱਥੇ ਜਿਹੜੇ ਵਰਕਰ ਇਕੱਠੇ ਹੁੰਦੇ ਨੇ। ਪਟਨਾ ਏਅਰਪੋਰਟ ਦੇ ਉੱਤੇ ਪੂਰਾ ਘਸਮਾਨ ਪੈਂਦਾ, ਤਾਂ ਫਿਰ ਆਪਸ ਦੇ ਵਿੱਚ ਇਹ ਵਰਕਰ ਧੱਕਾ ਮੁੱਕੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਵਿਧਾਨ ਸਭਾ ਦੀ ਸੀਟ ਪਿੱਛੇ ਇਹ ਪੂਰਾ ਹੜਕੰਪ ਮੱਚਦਾ ਹੈ। ਸੋ ਇਹ ਵਾਇਰਲ ਵੀਡੀਓ ਤੁਸੀਂ ਵੀ ਦੇਖੋ ਤੇ ਇਸ ਨੂੰ ਸ਼ੇਅਰ ਕਰੋ ਤੇ ਇਸ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ।